ਵਿਊ ਮੈਂ ਤੁਹਾਨੂੰ ਬਹੁਤ ਵਾਰੀ ਦਿਖਾ ਵੀ ਚੁੱਕੀ ਹਾਂ, ਬਟ ਤੁਸੀਂ ਦੁਬਾਰਾ ਦੇਖ ਸਕਦੇ ਆ, ਵਿਊ ਬਹੁਤ ਜ਼ਿਆਦਾ ਸੋਹਣਾ ਹੈਗਾ ਆ। ਜੇ ਤੁਸੀਂ ਦੁਬਈ ਦਾ ਟ੍ਰਿਪ ਹਲੇ ਤੱਕ ਨਹੀਂ ਕੱਢਿਆ ਹੈਗਾ, you must come to Dubai. ਤੇ ਸਾਨੂੰ ਤਾਂ ਬਾਬਾ ਜੀ ਦੀ ਮਿਹਰ ਦੇ ਨਾਲ ਸਾਡੀ ਕੰਪਨੀ ਲਈ ਆਈ ਹੈਗੀ ਹੈ, ਜਿਹੜਾ ਕਿ ਅਸੀਂ ਵਰਕ ਕਰਦੇ ਹੈਗੇ ਆ, ਵਰਕ ਫਰੋਮ ਹੋਮ ਕਰਦੇ ਹੈਗੇ ਆ, ਤੇ ਤੁਹਾਡੇ ਲਈ ਓਪਰਚੁਨਿਟੀ ਆਲਵੇਜ਼ ਓਪਨ ਹੈਗੀ ਆ। ਤੁਸੀਂ ਜੇ ਵਰਕ ਫਰੋਮ ਹੋਮ ਕਰਨਾ ਚਾਹੁੰਦੇ ਆ, ਆਪਣੇ ਬੱਚਿਆਂ ਦੇ ਵਿੱਚ ਰਹਿ ਕੇ ਕੰਮ ਕਰਨਾ ਚਾਹੁੰਦੇ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹੈਗੀ ਆ ਕਿ ਆਪਣੇ ਕੋਲ, ਇੱਧਰਲਾ ਵਿਊ ਵੀ ਮਾੜਾ ਜਿਹਾ ਦਿਖਾ ਦੇ, ਆਪਣੇ ਕੋਲ ਹੁਣ ਐਡਮਿੰਟਨ ਦੇ ਵਿੱਚ ਟੀਮ ਬਿਲਡਿੰਗ ਬਹੁਤ ਜ਼ੋਰਾਂ ਸ਼ੋਰਾਂ ਦੇ ਮੇਰੀ ਚੱਲਦੀ ਪਈ ਹੈਗੀ ਆ। ਤੁਸੀਂ ਉਹਦੇ ਵਿੱਚ ਰਜਿਸਟ੍ਰੇਸ਼ਨ ਕਰਨੀ ਹੈਗੀ ਆ ਤੇ ਅਕਤੂਬਰ ਦੇ ਵਿੱਚ ਮੈਂ ਮੀਟਅਪ ਰੱਖਣਾ ਬਹੁਤ ਵੱਡਾ, ਕੋਆਪਰੇਟਿਵ ਟੀਮ ਨੇ ਆਉਣਾ ਹੈਗਾ। ਤੁਸੀਂ ਉਹਦੇ ਵਿੱਚ ਜੁਆਇਨਿੰਗ ਲੈਣੀ ਹੈਗੀ ਆ, ਮੀਟਅਪ ਕਰਨਾ ਹੈਗਾ ਹੈ, ਬਿਜ਼ਨਸ ਬਾਰੇ ਵਿੱਚ ਹੋਰ ਲਰਨ ਕਰਨਾ ਹੈਗਾ। ਤੁਸੀਂ ਮੈਨੂੰ ਅੱਜ ਮੈਸੇਜ ਕਰਨਾ ਤਾਂ ਕਿ ਮੈਂ ਤੁਹਾਡੀ ਰਜਿਸਟ੍ਰੇਸ਼ਨ ਡਨ ਕਰ ਦੇਵਾਂ, ਟ੍ਰੇਨਿੰਗ ਆਪਣੀ ਡਨ ਹੋ ਜਾਵੇ ਤੇ ਤੁਸੀਂ ਉਸ ਮੀਟਅਪ ਦਾ ਪਾਰਟ ਬਣ ਸਕੋ। Make sure message me today.